ਯੋਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੰਜਾਬ ਪੁਲਿਸ ਵੱਲੋਂ ਹਰ ਰੋਜ਼ ਕਾਰਵਾਈ ਕੀਤੀ ਜਾ ਰਹੀ ਹੈ ਇਸ ਤਹਿਤ ਫਿਰੋਜ਼ਪੁਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ ਪੁਲਿਸ ਵੱਲੋਂ 2 ਕਿਲੋ ਹੈਰੋਇਨ ਸਮੇਤ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ ਇਸ ਸਬੰਧੀ ਪੂਰੀ ਜਾਣਕਾਰੀ ਦੇ ਰਹੇ ਹਨ ਐਸਐਸਪੀ ਫਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ ਸਿੱਧੂ ਉਹਨਾਂ ਤੋਂ ਸੁਣੋ ਕਿ ਕਿਹੜੇ ਕਿਹੜੇ ਬੰਦੇ ਕਿਹੜੇ ਕਿਹੜੇ ਮਾਮਲਿਆਂ ਦੇ ਵਿੱਚ ਫੜੇ ਗਏ ਨੇ ਫਿਰੋਜ਼ਪੁਰ ਪੁਲਿਸ ਵੱਲੋਂ ਲਗਾਤਾਰ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਈ ਦੋਸ਼ੀ ਫੜੇ ਜਾ ਚੁੱਕੇ ਨੇ ਅਮਰੁੱਧ ਚ ਸਾਡੀ ਫਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਾਡੇ ਐਸਪੀ ਡੀਐਸਪੀ ਡੀਡੀਐਸਪੀ ਸਿਟੀ ਸਾਡੇ ਸੀਆਈ ਇਨਚਾਰਜ ਵੱਲੋਂ ਇਹਨੇ ਸਾਰੀ ਟੀਮ ਸਾਡੀ ਵੱਲੋਂ ਜਿਹੜੀ ਸੀਆਈ ਦੀ ਟੀਮ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ 2 ਕਿਲੋ 495 ਗ੍ਰਾਮ ਹਿਰ 30 ਗ੍ਰਾਮ ਅਫੀਮ ਤੇ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਤਿੰਨ ਵੱਖ-ਵੱਖ ਮਕਮਤਾਂ ਦੇ ਵਿੱਚ ਤੇ ਇੱਕ ਹੋਰ ਮਕਦਮੇ 'ਚ ਅਸਲਾ ਐਕਟ ਦੇ ਵਿੱਚ ਉਹਦੇ ਵਿੱਚ ਇੱਕ ਮਕਦਮੇ 'ਚ ਦੋ-ਦੋ ਛੇ ਨੂੰ ਗ੍ਰਿਫਤਾਰ ਕਰਕੇ ਦੋ ਪਿਸਟਲ ਬੱਤੀਬੌਰ ਸਮੇਤ 17 ਜ਼ਿੰਦਾ ਰੌਂਦ ਬੱਤੀਬੌਰ ਤੇ ਇੱਕ ਮੋਬਾਈਲ ਫੋਨ ਇੱਕ ਕਾਰ ਸਵਿਟਰਾਮਤ ਕੀਤੀ ਹੈ। ਇਹ ਜਿਹੜੀ ਹਿਰੋਇਨ ਫੜੀ ਹੈ ਸਰ ਇਹ ਕਿੱਥੋਂ ਫੜੀ ਹੋਈਗੀ ਹੈ ਇਹਦੇ ਵਿੱਚ ਜਿਹੜੀ ਔਰਤ ਵੀ ਹੈਗੀ ਹੈ ਸਰ ਉਸੇ ਵਜਹ ਇਹਦੇ ਵਿੱਚ ਮਕਦਮਾ ਨੰਬਰ 176 ਦਰਜ ਕੀਤਾ ਹੈ ਥਾਣਾ सदर ਫਰੋਜ਼ਪੁਰ ਇੱਥੇ ਸੀਆਈਏ ਦੀ ਟੀਮ ਵੱਲੋਂ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ ਦਲਚੀਕੇ ਬਨ थाना सदर ਏਰੀਏ ਦੇ ਵਿੱਚ ਉੱਥੇ ਬਲਵਿੰਦਰ ਸਿੰਘ ਔਰ ਬੱਬੂ ਉਮਰ ਕਰੀਬ 30 ਸਾਲ ਹੈ ਪੁੱਤਰ ਬਗੀਚਾ ਸਿੰਘ ਤੇ ਚਰਨਜੀਤ ਕੌਰ ਔਰ ਚੰنو ਬਾਈ ਉਮਰ 55 ਸਾਲ ਪਤਨੀ ਬਗੀਚਾ ਸਿੰਘ ਇਹ ਦੋਨੇ ਆ ਰਹੇ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 815 ਗ੍ਰਾਮ ਟੈਰੋਇਨ ਦੋ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ ਇਹ ਮਾਂ ਪੁੱਤ ਨਹੀਂ ਇਹ ਮਾਂ ਪੁੱਤ ਹੈ ਪਹਿਲਾਂ ਵੀ ਇਹਨਾਂ ਦੇ ਇਹਨਾਂ ਦਾ ਇੱਕ ਲੜਕਾ ਪਹਿਲਾਂ ਵੀ ਇਸੇ ਕੰਮ ਦੇ ਵਿੱਚ ਜੇਲ੍ਹ ਦੇ ਵਿੱਚ ਹੈ ਜਿੱਤੇ ਪਰਚਾ ਦਤਾ ਸੀ ਸਾਰਾ ਟੱਬਰੀ ਵੇਚਦਾ ਸੀ ਜੀ ਹਾਂ ਜੀ ਹਾਂ ਕਿਥੋਂ ਰਿਆਂ ਨਾਲ ਸਰ ਇਹ ਦੀ ਆਪਣੇ ਪ੍ਰਿੰਟ ਦੇ ਹੱਲੇ ਵਾਲਾ ਥਾਣਾ ਸਦਰ ਫਰੋਜ਼ ਕੋ ਨਾ ਲੈ ਲੈਣਾ ਕਿਲਚੋ ਜਿਹੜੇ ਸਰ ਵੈਪਨ ਫੜੀ ਹੈਗੀ ਜੀ ਇਹ ਵੈਪਨਸ ਇੱਕ ਦੂਸਰੇ ਮੁਕਦਮੇ ਦੇ ਵਿੱਚ ਮੁਕਦਮਾ ਨੰਬਰ 80 ਜਿਹੜਾ ਬੱਜੀ ਆਰਮਜ਼ ਐ ਥਾਣਾ ਸਦਰ ਜ਼ੀਰਾ ਦੇ ਵਿੱਚ ਜਸ਼ਨਪ੍ਰੀਤ ਸਿੰਘ ਤੇ ਦੇਵ ਤੇ ਗੁਰਪ੍ਰਤਾਪ ਸਿੰਘ ਉਰਫ ਗੋਰਾ ਇਹ ਦੋ ਜਣੇ ਤਾਂ ਉਥੋਂ ਦੇ ਸਦਰ ਜੀਰੇ ਦੇ ਤੇ ਸਿਟੀ ਜੀਰੇ ਦੇ ਰਹਿਣ ਵਾਲੇ ਆ ਤੇ ਇੱਕ ਤੀਸਰਾ ਵੀ ਸਿਟੀ ਤਾਂ ਕਬਸਤੇ ਸਿਟੀ ਜੀਰਾ ਦਾ ਇਸ ਨੂੰ ਇਹਦੀ ਗ੍ਰਿਫਤਾਰੀ ਰਹਿੰਦੀ ਹੈ ਦੋ ਜਣੇ ਗ੍ਰਿਫਤਾਰ ਕੀਤੇ ਆ ਦੋ ਪਿਸਟਲ ਬੱਤੀਪੁਰ 17 ਜਿੰਦਾ ਰੋਂਦ ਬੱਤੀਪੁਰ ਤੇ ਇੱਕ ਮੋਬਾਈਲ ਫੋਨ ਐਪਲ ਤੇ ਇੱਕ ਕਾਰ ਸਵਿਫਟ ਇਹਨਾਂ ਤੋਂ ਬਰਾਮਦ ਕੀਤੀ ਹੈ ਜਿਹੜੀ ਇਹਨਾਂ ਦੀ ਚੱਲ ਰਹੀ ਹੈ ਜਿਹੜੇ ਪੁਲਿਸ ਕਸ ਚੱਲ ਰਹੀ ਹੈ ਜਿਵੇਂ ਜਿਵੇਂ ਸਾਨੂੰ ਅੱਗੇ ਪਤਾ ਲੱਗੂਗਾ ਇਹਦੇ ਜਿਹੜੇ ਸਾਥੀ ਇਹਨੇ ਦੱਸਿਆ ਇੱਕ ਦੋ ਜਾਣੇ ਜਿਵੇਂ ਆ ਗੁਰਪ੍ਰਤਾਪ ਜਿਹੜਾ ਫੜਨ ਵਾਲਾ ਰਹਿੰਦਾ ਹੈ ਮੇਨਲੀ ਇਸ ਦੇ ਇਸ ਤੇ ਲਾਰੇ ਆ ਵੀ ਇਹਨੇ ਸਾਨੂੰ ਧਿਆਰ ਦਿੱਤੇ ਆ ਤੇ ਬਾਕੀ ਜਿਹੜੇ ਪੁੱਛਗੇ ਜਦੋਂ ਉਹਨੂੰ ਵੀ ਫੜ ਲਾਂਗੇ ਅੱਗੇ ਹੋਰ ਕੜੀਆਂ ਖੁੱਲਣਗੀਆਂ ਜੀ ਉਸ ਦੇ ਮੁਤਾਬਕ ਹੀ ਅੱਗੇ ਕਰਾਂਗੇ ਇਹਨਾਂ ਤੇ ਹੈ ਨਹੀਂ ਇਹਨਾਂ ਦਾ ਇੱਕ ਨਾਲ ਦਾ ਸਾਥੀ ਜਿਹੜਾ ਹੈਗਾ ਉਹ ਗ੍ਰਿਫਤਾਰ ਹੈ ਤੇ ਸਾਡੀ ਹੁਣ ਤੱਕ ਦੀ ਜਿਹੜੀ ਪਿਛਲੇ 1 3 ਤੋਂ ਲੈ ਕੇ 5 7 ਤੱਕ ਆਪਣੇ ਟੋਟਲ 500 655 ਮੁਕਦਮੇ ਦਰਜ ਕੀਤੇ ਐ ਐਨਡੀਪੀਐਸ ਦੇ 836 ਜਣੇ ਗ੍ਰਿਫਤਾਰ ਕੀਤੇ ਆ ਤੇ 96 ਕਿਲੋ 687 ਗ੍ਰਾਮ ਹੋਂ ਤੱਕ ਜਿਹੜੀ ਹੈਰੋਇਨ ਆਪਾਂ ਕਰ ਲਈ ਪਿਛਲੇ 1 ਤਿੰਨ ਤੋਂ ਲੈ ਕੇ ਹੋਂ ਤੱਕ ਇਹ ਜਿਹੜੀ ਇਹ ਤਾਂ ਚੱਲ ਰਹੀ ਹੈ ਜੀ ਵੀ ਇਹ ਹੌਸਟ ਲਿੰਕ ਦੇ ਵਿੱਚ ਤਾਂ ਨਹੀਂ ਲੈ ਕੇ ਆਏ ਬਾਹਰ ਉਧਰ ਪਾਕਿਸਤਾਨ ਤੋਂ ਜਿਨ੍ਹਾਂ ਨੇ ਵੀ ਉਥੋਂ ਲਈ ਹੋਣੀ ਹੈ ਉਸ ਤੋਂ ਅੱਗੇ ਜਿਹੜਾ ਇਹਨਾਂ ਤੋਂ ਪੁੱਛ ਕੇ ਚੱਲ ਰਹੀ ਹੈ ਬੈਕਵਰਡ ਫਾਰਵਰਡ ਲਿੰਕ ਇਹ ਅਗਲੇ ਦੋ ਦਿਨਾਂ ਅਸੀਂ ਤੁਹਾਨੂੰ ਇਹ ਵੀ ਅਸੀਂ ਆਪਾਂ ਤੁਹਾਨੂੰ ਦੱਸਾਂਗੇ ਹੋਰ ਰਿਕਵਰੀਸ ਆਉਂਦੀ ਸੰਭਾਵਨਾ ਹੈ ਤੇ ਜਿਹੜੇ ਹੋਰ ਇਹਨਾਂ ਦੇ ਨਾਲ ਦੇ ਸਾਥੀ ਪੜਨ ਦੀ